ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ MK Punjabi ਕਹਾਣੀਆਂ ਚੈਨਲ ਤੇ, ਜਿੱਥੇ ਹਰ ਰੋਜ਼ ਮਿਲਦੀ ਹੈ ਤੁਹਾਨੂੰ ਇੱਕ ਨਵੀਂ ਕਹਾਣੀ ਜਿਹੜੀ ਦਿਲ ਨੂੰ ਛੋਹ ਜਾਂਦੀ ਹੈ। ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਘੰਟੀ ਵੀ ਜ਼ਰੂਰ ਦਬਾਓ ਤਾਂ ਜੋ ਹਰ ਨਵੀਂ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਕਹਾਣੀ। ਗੁਰਮੀਤ ਕੌਰ ਦੀ ਨਵੀਂ ਬਹੂ ਦੀ ਮੂੰਹ ਵਿਖਾਈ ਹੋ ਰਹੀ ਸੀ। ਸਾਰੇ ਰਿਸ਼ਤੇਦਾਰ ਤੇ ਆਂਢ ਗੁਆਂਢ ਵਾਲੇ ਤੋਹਫੇ ਦੇ ਦੇ ਕੇ ਜਾ ਰਹੇ ਸੀ। ਗੁਰਮੀਤ ਕੌਰ ਦੀ ਨਜ਼ਰ ਤੋਹਫਿਆਂ ਤੇ ਗੱਡੀ ਪਈ ਸੀ। ਸਾਰਿਆਂ ਦੇ ਸਾਹਮਣੇ ਤਾਂ ਉਹਨੇ ਸਾਰੇ ਤੋਹਫੇ ਆਪਣੀ ਬਹੂ ਦੇ ਕਮਰੇ 'ਚ ਰਖਵਾ ਦਿੱਤੇ, ਪਰ ਜਦੋਂ ਪ੍ਰੋਗਰਾਮ ਖਤਮ ਹੋਇਆ, ਸਾਰੇ ਚਲੇ ਗਏ, ਤਾਂ ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਸਾਰਾ ਕੁਝ ਬਹੂ ਦੇ ਕਮਰੇ 'ਚ ਰੱਖਿਆ ਆ, ਪਤਾ ਨਹੀਂ ਕਦੋਂ ਵਾਪਸ ਲਿਆ ਕੇ ਦਊਗੀ। ਮੈਂ ਵੀ ਹਰ ਇੱਕ ਚੀਜ਼ ਦੀ ਲਿਸਟ ਬਣਾਈ ਆ ਕਿ ਕੀ ਕੀ ਆਇਆ ਆ, ਬਹੂ ਕੋਈ ਚੀਜ਼ ਲੁਕਾ ਨਹੀਂ ਸਕਦੀ। ਤਾਂ ਸਹੁਰੇ ਨੇ ਕਿਹਾ ਕਿ ਜੇ ਬਹੂ ਨੇ ਵਾਪਸ ਨਾ ਕੀਤੀ ਤਾਂ ਤੂੰ ਹਰਵਿੰਦਰ ਨੂੰ ਕਹਿ ਦੀਂ, ਉਹ ਤਾਂ ਤੇਰਾ ਮੁੰਡਾ ਆ, ਉਹ ਤੇਰੀ ਗੱਲ ਨਹੀਂ ਮੋੜ ਸਕਦਾ। ਤਾਂ ਗੁਰਮੀਤ ਕੌਰ 2 ਦਿਨ ਉਡੀਕਦੀ ਰਹੀ ਕਿ ਉਹਦੀ ਬਹੂ ਸਾਰਾ ਸਮਾਨ ਉਹਨੂੰ ਲਿਆ ਕੇ ਫੜਾ ਦੂਗੀ। ਤੀਜੇ ਦਿਨ ਉਹਨਾਂ ਦੇ ਘਰ ਸਹੁਰੇ ਦਾ ਦੋਸਤ ਆਪਣੀ ਘਰਵਾਲੀ ਨਾਲ ਆਇਆ, ਜਿਨ੍ਹਾਂ ਨੇ ਬਹੂ ਦੀ ਮੂੰਹ ਵਿਖਾਈ ਦਾ ਤੋਹਫਾ ਦਿੱਤਾ। ਉਹਨਾਂ ਦੇ ਜਾਣ ਤੋਂ ਬਾਅਦ ਕਮਰੇ 'ਚ ਬੈਠੀ ਸੰਦੀਪ ਨੇ ਹਰਵਿੰਦਰ ਨੂੰ ਕਿਹਾ ਕਿ ਹਰਵਿੰਦਰ, ਇਹ ਗਿਫਟ ਤਾਂ ਬੜਾ ਸੋਹਣਾ ਲੱਗਦਾ ਆ। ਤਾਂ ਹਰਵਿੰਦਰ ਨੇ ਕਿਹਾ ਕਿ ਹਾਂ, ਅੰਕਲ ਆਂਟੀ ਪਤਾ ਨਹੀਂ ਕੀ ਦੇ ਕੇ ਗਏ ਹੋਣੇ ਆ, ਤੂੰ ਖੋਲ ਕੇ ਤਾਂ ਵੇਖ। ਇਹ ਸੁਣਦੇ ਹੀ ਸੰਦੀਪ ਖੁਸ਼ ਹੋ ਗਈ ਤੇ ਬੋਲੀ, ਹਰਵਿੰਦਰ, ਮੈਂ ਤਾਂ ਕਦੋਂ ਦੀ ਉਡੀਕਦੀ ਸਾਂ ਕਿ ਤੂੰ ਕਦੋਂ ਮੈਨੂੰ ਤੋਹਫਾ ਖੋਲ੍ਹਣ ਨੂੰ ਕਹੇਂਗਾ, ਕਿਉਂਕਿ ਇਹਦੀ ਪੈਕਿੰਗ ਹੀ ਮੈਨੂੰ ਬੜੀ ਸੋਹਣੀ ਲੱਗ ਰਹੀ ਆ। ਮੇਰੇ ਕੋਲੋਂ ਤਾਂ ਸਬਰ ਨਹੀਂ ਹੋ ਰਿਹਾ, ਮੇਰਾ ਤਾਂ ਦਿਲ ਕਰਦਾ ਫਟਾਫਟ ਖੋਲ੍ਹ ਕੇ ਵੇਖਾਂ। ਚੱਲ ਆਪਾਂ ਇਹਨੂੰ ਪਹਿਲਾਂ ਖੋਲ੍ਹਦੇ ਹਾਂ ਤੇ ਫਿਰ ਬਾਕੀ ਗਿਫਟ ਖੋਲਾਂਗੇ। ਹਰਵਿੰਦਰ ਵੀ ਸੰਦੀਪ ਨੂੰ ਤੋਹਫਾ ਖੋਲ੍ਹਦੇ ਵੇਖਣ ਲੱਗਾ ਤਾਂ ਡੱਬੇ ਦੇ ਅੰਦਰੋਂ ਇੱਕ ਬੜਾ ਹੀ ਸੋਹਣਾ ਨੈਕਲਸ ਨਿਕਲਿਆ। ਨੈਕਲਸ ਵੇਖਦੇ ਹੀ ਸੰਦੀਪ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂਕਿ ਉਹ ਨੈਕਲਸ ਬੜਾ ਸੋਹਣਾ ਸੀ। ਸੰਦੀਪ ਨੇ ਤੁਰੰਤ ਉਹਨੂੰ ਆਪਣੇ ਗਲੇ 'ਚ ਪਾ ਲਿਆ ਤੇ ਵੇਖਿਆ ਤੇ ਕਹਿਣ ਲੱਗੀ, ਹਰਵਿੰਦਰ, ਇਹ ਕਿੰਨਾ ਸੋਹਣਾ ਆ ਨਾ, ਸੱਚਮੁੱਚ ਤੇਰਾ ਅੰਕਲ ਆਂਟੀ ਤਾਂ ਬੜੇ ਚੰਗੇ ਆ ਜਿਨ੍ਹਾਂ ਨੇ ਮੈਨੂੰ ਇੰਨਾ ਸੋਹਣਾ ਤੋਹਫਾ ਦਿੱਤਾ ਆ। ਉਹਨਾਂ ਨੂੰ ਕਹਿ ਦਿਓ ਕਿ ਮੈਨੂੰ ਇਹ ਤੋਹਫਾ ਬੜਾ ਪਸੰਦ ਆਇਆ ਆ ਤੇ ਮੈਂ ਇਹ ਨੈਕਲਸ ਹੁਣ ਆਪਣੀ ਚਾਚੇ ਦੀ ਕੁੜੀ ਦੇ ਵਿਆਹ ਤੇ ਪਾ ਕੇ ਜਾਊਂਗੀ। ਹਰਵਿੰਦਰ ਵੀ ਨੈਕਲਸ ਵੇਖ ਕੇ ਬੋਲਿਆ, ਹਾਂ ਸੱਚਮੁੱਚ ਸੰਦੀਪ, ਇਹ ਤਾਂ ਬੜਾ ਸੋਹਣਾ ਆ ਤੇ ਤੇਰੇ ਗਲ 'ਚ ਬੜਾ ਸੋਹਣਾ ਲੱਗ ਰਿਹਾ ਆ। ਸੰਦੀਪ ਨੇ ਖੁਸ਼ ਹੋ ਕੇ ਕਿਹਾ, ਹੁਣ ਬਾਕੀ ਦੇ ਤੋਹਫੇ ਵੀ ਖੋਲ੍ਹ ਲਈਏ। ਤੇ ਇੱਕ ਇੱਕ ਤੋਹਫਾ ਖੋਲ੍ਹਦੇ ਹੋਏ ਉਹ ਖੁਸ਼ ਹੋ ਰਹੀ ਸੀ। ਬਾਹਰ ਖੜੀ ਗੁਰਮੀਤ ਕੌਰ ਦੋਵਾਂ ਦੀ ਆਵਾਜ਼ ਸੁਣਦੀ ਸੀ ਤੇ ਸਭ ਕੁਝ ਵੇਖ ਰਹੀ ਸੀ ਕਿ ਅੰਦਰ ਕੀ ਹੋ ਰਿਹਾ ਆ। ਉਹਨੇ ਜਾ ਕੇ ਆਪਣੇ ਘਰ ਵਾਲੇ ਨੂੰ ਕਿਹਾ, ਕਿ ਬਹੂ ਤਾਂ ਸਾਰੇ ਤੋਹਫੇ ਖੋਲ੍ਹ ਕੇ ਬੈਠੀ ਆ, ਮੈਨੂੰ ਤਾਂ ਲੱਗਦਾ ਸੀ ਕਿ ਉਹ ਮੈਨੂੰ ਲਿਆ ਕੇ ਫੜਾਊਗੀ ਤੇ ਹਰਵਿੰਦਰ ਵੀ ਬੜਾ ਖੁਸ਼ ਹੋ ਰਿਹਾ ਆ, ਉਹਨੇ ਇੱਕ ਵਾਰ ਇਹ ਨਹੀਂ ਕਿਹਾ ਕਿ ਸਾਰਾ ਕੁਝ ਮਾਂ ਦੇ ਸਾਹਮਣੇ ਖੋਲਾਂਗੇ। ਇਹ ਸੁਣ ਕੇ ਹਰਵਿੰਦਰ ਦੇ ਪਾਪਾ ਨੂੰ ਗੁੱਸਾ ਆਇਆ ਤੇ ਬੋਲੇ, ਮੈਨੂੰ ਨਹੀਂ ਸੀ ਪਤਾ ਕਿ ਹਰਵਿੰਦਰ ਐਵੇਂ ਬਦਲ ਜੂਗਾ। ਕੋਈ ਗੱਲ ਨਹੀਂ, ਜਦੋਂ ਕੱਲ੍ਹ ਹਰਵਿੰਦਰ ਦਫ਼ਤਰ ਜਾਊਗਾ ਨਾ, ਤੂੰ ਬਹੂ ਕੋਲੋਂ ਸਾਰਾ ਸਮਾਨ ਲੈ ਲਈ। ਗੁਰਮੀਤ ਕੌਰ ਮਨ ਹੀ ਮਨ ਸੋਚਣ ਲੱਗੀ ਕਿ ਕਿਤੇ ਬਹੂ ਕੋਈ ਚੀਜ਼ ਹੀ ਨਾ ਲੁਕਾ ਲਵੇ। ਇੱਕ ਇੱਕ ਲਿਫਾਫਾ ਉਹਦੀਆਂ ਨਜ਼ਰਾਂ 'ਚੋਂ ਲੰਘਿਆ ਸੀ, ਜਿਹਦਾ ਨਾਂ ਉਹਨੇ ਲਿਸਟ 'ਤੇ ਲਿਖਿਆ ਸੀ ਕਿ ਕਿਹਦੇ 'ਚ ਕਿੰਨਾ ਕੈਸ਼ ਆ। ਉਹ ਜਾਣਦੀ ਸੀ, ਉਹ ਵੀ ਇਹਨੇ ਲਿਸਟ ਬਣਾ ਕੇ ਰੱਖੀ ਸੀ। ਜਿਵੇਂ ਹੀ ਅਗਲੇ ਦਿਨ ਹਰਵਿੰਦਰ ਆਫਿਸ ਗਿਆ ਤਾਂ ਉਹਦੇ ਜਾਂਦੇ ਹੀ ਗੁਰਮੀਤ ਕੌਰ ਨੇ ਆਪਣੀ ਬਹੂ ਸੰਦੀਪ ਨੂੰ ਬੁਲਾ ਕੇ ਕਿਹਾ, ਬਹੂ ਇਹ ਲਿਸਟ ਫੜ, ਜਿੰਨਾ ਇਹਦੇ 'ਚ ਸਮਾਨ ਲਿਖਿਆ ਆ ਨਾ ਉਹ ਸਾਰਾ ਲੈ ਕੇ ਆ। ਕੱਲ੍ਹ ਜਿਹੜਾ ਅੰਕਲ ਆਂਟੀ ਨੈਕਲਸ ਦੇ ਕੇ ਗਏ ਸੀ ਉਹ ਵੀ ਲੈ ਆਈ। ਇਹ ਸੁਣ ਕੇ ਸੰਦੀਪ ਹੈਰਾਨ ਰਹਿ ਗਈ ਕਿ ਮੰਮੀ ਜੀ ਨੂੰ ਤਾਂ ਹਜੇ ਤੱਕ ਇਹ ਦੱਸਿਆ ਵੀ ਨਹੀਂ ਸੀ ਕਿ ਉਸ ਤੋਹਫੇ 'ਚ ਨੈਕਲਸ ਸੀ, ਤਾਂ ਫਿਰ ਇਹਨੂੰ ਕਿਵੇਂ ਪਤਾ ਲੱਗਾ? ਇਹਦਾ ਮਤਲਬ ਇਹ ਤਾਂ ਨਹੀਂ ਕਿ ਕਿਤੇ ਮੰਮੀ ਜੀ ਚੋਰੀ ਚੋਰੀ ਸਾਡੀਆਂ ਗੱਲਾਂ ਸੁਣਦੀ ਹੋਵੇ ਜਾਂ ਫਿਰ ਵੇਖਦੀ ਹੋਵੇ। ਦਿਮਾਗ 'ਚ ਬਹੁਤ ਕੁਝ ਆ ਰਿਹਾ ਸੀ, ਪਰ ਨਵੀਂ ਨਵੀਂ ਬਹੂ ਕੀ ਕਹਿੰਦੀ, ਸਹੁਰਾ ਵੀ ਸਾਹਮਣੇ ਬੈਠਾ ਸੀ, ਇਸ ਲਈ ਉਹ ਚੁੱਪਚਾਪ ਆਪਣੇ ਕਮਰੇ 'ਚ ਗਈ ਤੇ ਸਾਰਾ ਸਮਾਨ ਲੈ ਕੇ ਆ ਗਈ। ਤਾਂ ਗੁਰਮੀਤ ਕੌਰ ਨੇ ਕਿਹਾ ਕਿ ਇਸ ਲਿਸਟ ਵਿੱਚ ਲਿਫਾਫੇ ਵਾਲਾ ਕੈਸ਼ ਵੀ ਆ, ਉਹ ਵੀ ਲੈ ਕੇ ਆ। ਹੁਣ ਤਾਂ ਸੰਦੀਪ ਡਰ ਗਈ ਸੀ ਕਿ ਜੇ ਕਿਤੇ ਪੈਸੇ ਘੱਟ ਨਿਕਲੇ ਤਾਂ ਸੱਸ ਤਾਂ ਮੇਰੇ ਪਿੱਛੇ ਪੈ ਜੂਗੀ ਤੇ ਮੈਂ ਕੀ ਜਵਾਬ ਦਊਂਗੀ, ਕਿਉਂਕਿ ਮੈਂ ਤਾਂ ਉਹਨਾਂ ਵਿੱਚੋਂ ਖੁੱਲ੍ਹੇ ਪੈਸੇ ਕੱਢ ਕੇ ਹਰਵਿੰਦਰ ਨੂੰ ਵੀ ਦਿੱਤੇ ਸੀ। ਸੰਦੀਪ ਚੁੱਪਚਾਪ ਆਪਣੇ ਕਮਰੇ 'ਚ ਗਈ ਤੇ ਲਿਸਟ ਅਨੁਸਾਰ ਹਿਸਾਬ ਲਾ ਕੇ ਪੈਸੇ ਲੈ ਕੇ ਆ ਗਈ। ਸੱਸ ਹਰ ਇੱਕ ਗਿਫਟ ਖੋਲ੍ਹ ਕੇ ਵੇਖ ਰਹੀ ਸੀ ਤੇ ਇੱਕ ਲਿਸਟ 'ਚ ਲਿਖੀ ਜਾ ਰਹੀ ਸੀ ਕਿ ਕਿਹਨੇ ਕੀ ਦਿੱਤਾ ਆ। ਸੰਦੀਪ ਸਾਰਾ ਕੁਝ ਵੇਖਦੀ ਰਹੀ ਤੇ ਚੁੱਪਚਾਪ ਉੱਥੇ ਹੀ ਖੜ੍ਹੀ ਰਹੀ। ਪੂਰੀ ਲਿਸਟ ਬਣਨ ਤੋਂ ਬਾਅਦ ਸੰਦੀਪ ਨੇ ਕਿਹਾ, ਮੰਮੀ ਜੀ ਹੁਣ ਮੈਂ ਇਹ ਸਾਰਾ ਸਮਾਨ ਵਾਪਸ ਲੈ ਜਾਵਾਂ? ਤਾਂ ਗੁਰਮੀਤ ਕੌਰ ਨੇ ਅੱਖਾਂ ਕੱਢ ਕੇ ਕਿਹਾ, ਇਹ ਸਮਾਨ ਇੱਥੇ ਹੀ ਰਹੂਗਾ, ਇਹਨੂੰ ਮੈਂ ਆਪਣੀ ਅਲਮਾਰੀ 'ਚ ਰੱਖੂੰਗੀ। ਇਹ ਸੁਣ ਕੇ ਸੰਦੀਪ ਸੱਸ ਨੂੰ ਹੈਰਾਨੀ ਨਾਲ ਵੇਖਦੀ ਰਹਿ ਗਈ ਤੇ ਮਨ ਵਿੱਚ ਸੋਚਣ ਲੱਗੀ ਕਿ ਕਿੰਨੇ ਸਾਰੇ ਰਿਸ਼ਤੇਦਾਰਾਂ ਨੇ ਮੈਨੂੰ ਸੋਨੇ ਚਾਂਦੀ ਦੇ ਤੋਹਫੇ ਵੀ ਦਿੱਤੇ ਆ, ਇਵੇਂ ਕਿਵੇਂ ਮੰਮੀ ਜੀ ਇਹਨਾਂ ਨੂੰ ਆਪਣੇ ਕੋਲ ਰੱਖ ਸਕਦੀ ਆ। ਸੰਦੀਪ ਨੂੰ ਇਸ ਤਰ੍ਹਾਂ ਖੜ੍ਹੇ ਵੇਖ ਕੇ ਗੁਰਮੀਤ ਕੌਰ ਬੋਲੀ, ਹੁਣ ਕੀ ਵੇਖਦੀ ਆ? ਤੈਨੂੰ ਇੰਨਾ ਨਹੀਂ ਪਤਾ ਕਿ ਮੂੰਹ ਦਿਖਾਈ 'ਚ ਜਿਹੜਾ ਸਮਾਨ ਮਿਲਦਾ ਆ ਉਹਦੇ 'ਤੇ ਸੱਸ ਦਾ ਹੀ ਹੱਕ ਹੁੰਦਾ ਆ।
ਜਦ ਤੂੰ ਦੇਣ ਨਹੀਂ ਨਾ ਆਈ ਮੈਨੂੰ, ਤਾਂ ਇਹ ਸਮਾਨ ਮੈਨੂੰ ਤੇਰੇ ਕੋਲੋਂ ਮੰਗਣਾ ਪਿਆ। ਇਹ ਸਭ ਕੁਝ ਹੁਣ ਮੇਰੇ ਕੋਲ ਹੀ ਰਹੂਗਾ, ਕਿਉਂਕਿ ਮੈਂ ਇੰਨੇ ਸਾਲਾਂ ਦੀ ਸਾਰਿਆਂ ਨਾਲ ਮਿਲਦੀ ਵਰਤਦੀ ਆ, ਜਿਹੜਾ ਸਾਰੇ ਹੁਣ ਵਾਪਸ ਦੇ ਕੇ ਗਏ ਆ। ਇਹ ਉਸੇ ਲੈਣ ਦੇਣ ਦਾ ਹੀ ਫਲ ਆ, ਨਹੀਂ ਤਾਂ ਕੋਈ ਕਿਸੇ ਨੂੰ ਕੁਝ ਨਾ ਦਿੰਦਾ। ਇਹਦੇ ਤੇ ਸਹੁਰਿਆਂ ਦਾ ਹੀ ਹੱਕ ਹੁੰਦਾ ਆ। ਹੁਣ ਤੂੰ ਆਪਣੇ ਕਮਰੇ 'ਚ ਜਾ। ਸੰਦੀਪ ਦੇ ਦਿਲ 'ਚ ਇੱਕ ਕਸਕ ਜਿਹੀ ਚੁੱਭ ਰਹੀ ਸੀ ਤੇ ਉਹ ਆਪਣੇ ਕਮਰੇ 'ਚ ਚੁੱਪ ਕਰਕੇ ਵਾਪਸ ਚਲੀ ਗਈ। ਉਹ ਨੈਕਲਸ ਬਾਰੇ ਸੋਚਣ ਲੱਗੀ ਜਿਹਨੂੰ ਪਾਉਣ ਦਾ ਉਹ ਸੋਚ ਰਹੀ ਸੀ। ਉਹ ਸੋਚਣ ਲੱਗੀ ਕਿ ਮੰਨਿਆ ਕਿ ਤੁਸੀਂ ਇੰਨੇ ਸਾਲਾਂ ਤੋਂ ਲੈਣ ਦੇਣ ਕੀਤਾ ਆ, ਪਰ ਜੇ ਬਹੂ ਨੂੰ ਤੋਹਫੇ ਮਿਲੇ ਆ ਤਾਂ ਉਹਦੇ ਲਈ ਵੀ ਛੱਡਣੇ ਪੈਂਦੇ ਆ। ਸਾਰੇ ਪਰਿਵਾਰਾਂ 'ਚ ਇਵੇਂ ਹੀ ਹੁੰਦਾ ਆ। ਫਿਰ ਮੇਰੇ ਕੋਲੋਂ ਮੇਰਾ ਹੱਕ ਕਿਉਂ ਖੋਇਆ ਜਾ ਰਿਹਾ ਆ? ਅੱਜ ਹੀ ਜੇ ਇਵੇਂ ਆ ਤਾਂ ਪਤਾ ਨਹੀਂ ਇਸ ਘਰ 'ਚ ਮੇਰੇ ਕੋਲੋਂ ਕਿਹੜੇ-ਕਿਹੜੇ ਹੱਕ ਖੋਏ ਜਾਣਗੇ। ਇਹ ਸੋਚ-ਸੋਚ ਕੇ ਸੰਦੀਪ ਦਾ ਦਿਮਾਗ ਸੁੰਨ ਹੁੰਦਾ ਜਾ ਰਿਹਾ ਸੀ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਹਰਵਿੰਦਰ ਨਾਲ ਉਹ ਕਿਵੇਂ ਇਸ ਬਾਰੇ ਗੱਲ ਕਰੂਗੀ, ਕਿਉਂਕਿ ਉਹਨੂੰ ਤਾਂ ਆਪਣੀ ਮਾਂ ਦੀ ਗੱਲ ਸਹੀ ਲੱਗੂਗੀ। ਰਾਤ ਨੂੰ ਜਦੋਂ ਹਰਵਿੰਦਰ ਆਫਿਸ ਤੋਂ ਵਾਪਸ ਆਇਆ ਤਾਂ ਆਪਣੀ ਅਲਮਾਰੀ 'ਚੋਂ ਕੱਪੜੇ ਕੱਢਣ ਲੱਗਾ, ਤਾਂ ਉਹਨੇ ਆਪਣੀ ਜੇਬ 'ਚੋਂ ਪੈਸੇ ਕੱਢ ਕੇ ਵਾਪਸ ਜਦੋਂ ਅਲਮਾਰੀ 'ਚ ਰੱਖੇ ਤਾਂ ਪਹਿਲਾਂ ਵਾਲੇ ਪੈਸੇ ਕੁਝ ਘੱਟ ਨਜ਼ਰ ਆਏ। ਉਦੋਂ ਹੀ ਕਮਰੇ 'ਚ ਸੰਦੀਪ ਆਈ ਤੇ ਬੋਲੀ, ਹਰਵਿੰਦਰ, ਮੈਂ ਇਹਨਾਂ ਪੈਸਿਆਂ ਵਿੱਚੋਂ ਕੁਝ ਪੈਸੇ ਕੱਢੇ ਸੀ। ਤਾਂ ਹਰਵਿੰਦਰ ਹੱਸ ਪਿਆ ਤੇ ਬੋਲਿਆ, ਇਹੋ ਜਿਹੀ ਕਿਹੜੀ ਤੈਨੂੰ ਲੋੜ ਪੈ ਗਈ ਜਿਹੜਾ ਤੂੰ ਇਹਨਾਂ ਵਿੱਚੋਂ ਪੈਸੇ ਕੱਢ ਲਏ? ਤਾਂ ਸੰਦੀਪ ਨੇ ਅੱਖਾਂ ਨੀਵੀਆਂ ਕਰਕੇ ਕਿਹਾ ਕਿ ਮੈਂ ਮੰਮੀ ਜੀ ਨੂੰ ਦੇਣੇ ਸੀ ਕਿਉਂਕਿ ਪੈਸੇ ਘੱਟ ਰਹੇ ਸੀ। ਇਹ ਸੁਣ ਕੇ ਹਰਵਿੰਦਰ ਨੂੰ ਵੀ ਹੈਰਾਨ ਹੋ ਗਿਆ। ਤੇਰੀ ਗੱਲ ਸਮਝ ਨਹੀਂ ਆਈ ਸੰਦੀਪ, ਜਰਾ ਚੰਗੀ ਤਰ੍ਹਾਂ ਦੱਸੀ, ਮੰਮੀ ਨੂੰ ਕਿਹੜੇ ਪੈਸੇ ਦੇਣੇ ਸੀ ਜਿਹੜੇ ਘੱਟ ਗਏ ਸੀ? ਤਾਂ ਸੰਦੀਪ ਨੇ ਕਿਹਾ ਕਿ ਤੁਹਾਡੀ ਮੰਮੀ ਨੇ ਮੇਰੇ ਕੋਲੋਂ ਸਾਰੇ ਤੋਹਫੇ ਤੇ ਪੈਸੇ ਮੰਗੇ ਸੀ ਜਿਹੜੇ ਮੈਨੂੰ ਮੂੰਹ ਦਿਖਾਈ 'ਚ ਮਿਲੇ ਸੀ, ਪਰ ਪੈਸੇ ਘੱਟ ਰਹੇ ਸੀ, ਇਸ ਲਈ ਮੈਂ ਤੁਹਾਡੇ ਪੈਸਿਆਂ 'ਚੋਂ ਕੱਢ ਕੇ ਪੈਸੇ ਪੂਰੇ ਕਰਕੇ ਮੰਮੀ ਨੂੰ ਦੇ ਦਿੱਤੇ। ਇਹ ਸਭ ਕੁਝ ਕਹਿੰਦੇ ਹੋਏ ਸੰਦੀਪ ਦੀਆਂ ਅੱਖਾਂ ਭਰ ਆਈਆਂ। ਪਰ ਫਿਰ ਹਰਵਿੰਦਰ ਨੇ ਅਗਲੇ ਹੀ ਪਲ ਪੁੱਛਿਆ ਕਿ ਹੁਣ ਉਹ ਪੈਸੇ ਤੇ ਸਮਾਨ ਕਿੱਥੇ ਆ? ਤਾਂ ਸੰਦੀਪ ਨੇ ਭਰੇ ਗਲੇ ਨਾਲ ਕਿਹਾ ਕਿ ਉਹ ਮੰਮੀ ਦੇ ਕੋਲ ਆ। ਹੁਣ ਹਰਵਿੰਦਰ ਸਾਰਾ ਮਾਜਰਾ ਸਮਝ ਗਿਆ ਸੀ। ਕੁਝ ਦੇਰ ਬਾਅਦ ਆਪਣੇ ਮਾਂ-ਪਿਓ ਦੇ ਕਮਰੇ 'ਚ ਗਿਆ ਤੇ ਜਾ ਕੇ ਕਹਿਣ ਲੱਗਾ ਕਿ ਮੰਮੀ, ਤੁਸੀਂ ਸੰਦੀਪ ਕੋਲੋਂ ਸਾਰਾ ਸਮਾਨ ਵਾਪਸ ਕਿਉਂ ਲੈ ਲਿਆ ਆ? ਤਾਂ ਗੁਰਮੀਤ ਕੌਰ ਗੁੱਸੇ 'ਚ ਬੋਲੀ, ਤੈਨੂੰ ਵਿੱਚ ਪੈਣ ਦੀ ਲੋੜ ਨਹੀਂ, ਤੈਨੂੰ ਪਤਾ ਹੀ ਆ ਮੈਂ ਇੰਨੇ ਸਾਲਾਂ ਦੀ ਵਰਤਣ ਦੀ ਆ ਰਿਸ਼ਤੇਦਾਰਾਂ ਨਾਲ, ਐਵੇਂ ਨਹੀਂ ਕੋਈ ਦੇ ਕੇ ਗਿਆ। ਸਾਰਿਆਂ ਨੇ ਉਹ ਸਾਰਾ ਕੁਝ ਵਾਪਸ ਕੀਤਾ ਆ ਜਿਹੜਾ ਮੈਂ ਦਿੱਤਾ ਸੀ, ਤਾਂ ਫਿਰ ਇਹਨਾਂ ਦੇ ਮੇਰਾ ਹੀ ਹੱਕ ਬਣਦਾ ਆ ਨਾ।
ਇਹ ਗੱਲ ਸੁਣ ਕੇ ਹਰਵਿੰਦਰ ਦੇ ਪਾਪਾ ਕਹਿਣ ਲੱਗੇ ਕਿ ਤੇਰੀ ਮਾਂ ਠੀਕ ਕਹਿੰਦੀ ਆ, ਇਹਦੇ ਤੇ ਉਹਦਾ ਹੀ ਹੱਕ ਆ, ਆਖਿਰ ਦਿੱਤਾ ਵੀ ਇਹਨੇ ਹੀ ਸੀ। ਹੁਣ ਇਹ ਸੂਟ ਮੈਂ ਜਾਂ ਤੂੰ ਤਾਂ ਨਹੀਂ ਪਾਉਣੇ। ਹਰਵਿੰਦਰ ਇਹ ਸੁਣ ਕੇ ਹੈਰਾਨ ਜਿਹਾ ਹੋ ਕੇ ਆਪਣੀ ਮਾਂ ਨੂੰ ਵੇਖਦਾ ਰਹਿ ਗਿਆ। ਉਹਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਉਹਦੀ ਮਾਂ ਆ ਜਿਹੜੀ ਕਦੀ ਕਹਿੰਦੀ ਸੀ ਕਿ ਬਹੂ ਨੂੰ ਧੀ ਬਣਾ ਕੇ ਰੱਖੂੰਗੀ। ਅੱਜ ਬਹੂ ਦੇ ਨਾਲ ਇੰਨਾ ਤੇਰਾ ਮੇਰਾ ਹੋ ਰਿਹਾ ਆ, ਅੱਜ ਹੱਕ ਜਤਾ ਰਹੀ ਆ ਇਹ। ਉਹਨੇ ਆਪਣੀ ਮਾਂ ਨੂੰ ਥੋੜ੍ਹਾ ਜਿਹਾ ਰੁਕ ਕੇ ਕਿਹਾ, ਮੰਮੀ ਤੋਹਫੇ ਤਾਂ ਚੱਲ ਘਰ ਕੰਮ ਆ ਜਾਣਗੇ, ਪਰ ਇੰਨੇ ਮਹਿੰਗੇ ਮਹਿੰਗੇ ਸੂਟ ਉਹਨਾਂ ਦਾ ਤੂੰ ਕੀ ਕਰਨਾ ਆ? ਤੇ ਸੋਨੇ ਚਾਂਦੀ ਦੇ ਗਹਿਣੇ ਵੀ ਤਾਂ ਮਿਲੇ ਆ। ਹਰਵਿੰਦਰ ਦੀ ਗੱਲ ਸੁਣ ਕੇ ਗੁਰਮੀਤ ਕੌਰ ਭੜਕ ਗਈ ਤੇ ਬੋਲੀ, ਕਿਉਂ ਮੈਂ ਇਹ ਸੂਟ ਨਹੀਂ ਪਾ ਸਕਦੀ? ਇੰਨੇ ਸਾਲਾਂ ਤੋਂ ਸਿਰਫ ਮੈਂ ਦਿੱਤਾ ਹੀ ਆ, ਮੇਰੀ ਕਿਹੜੀ ਉਮਰ ਲੰਘ ਗਈ ਆ ਕਿ ਮੈਂ ਪਾ ਨਹੀਂ ਸਕਦੀ? ਮੇਰਾ ਵੀ ਜੀਅ ਕਰਦਾ ਆ। ਤੇ ਰਹੀ ਗੱਲ ਤੋਹਫਿਆਂ ਦੀ, ਤਾਂ ਉਹ ਤਾਂ ਲੈਣ ਦੇਣ ਦੇ ਕੰਮ ਆ ਜਾਣਗੇ। ਸੋਨੇ ਚਾਂਦੀ ਦੇ ਗਹਿਣੇ ਤਾਂ ਮੈਂ ਸਾਂਭ ਕੇ ਆਪਣੇ ਕੋਲ ਲੋਕਰ 'ਚ ਰੱਖੂੰਗੀ। ਕਦੀ ਕਦੀ ਤਿਉਹਾਰਾਂ ਤੇ ਤੇਰੀ ਭੈਣ ਦੇ ਨਾਲ ਵੀ ਲੈਣਾ ਦੇਣਾ ਕਰਨਾ ਹੁੰਦਾ ਆ। ਵੇਖ ਹਰਵਿੰਦਰ, ਜਿਹੜਾ ਕੁਝ ਬਹੂ ਨੂੰ ਮੂੰਹ ਦਿਖਾਈ 'ਚ ਮਿਲਦਾ ਆ ਨਾ, ਉਹਦੇ ਤੇ ਬਸ ਸੱਸ ਸਹੁਰੇ ਦਾ ਹੀ ਹੱਕ ਹੁੰਦਾ ਆ, ਕਿਉਂਕਿ ਜਿਹੜਾ ਵਿਵਹਾਰ ਅਸੀਂ ਰਿਸ਼ਤੇਦਾਰਾਂ ਨਾਲ ਕੀਤਾ ਹੁੰਦਾ ਆ, ਉਹ ਹੁਣ ਵਾਪਸ ਮੁੜ ਕੇ ਆਉਂਦਾ ਆ। ਹਰਵਿੰਦਰ ਨੂੰ ਆਪਣੀ ਮਾਂ ਤੇ ਗੁੱਸਾ ਆ ਰਿਹਾ ਸੀ, ਪਰ ਸਾਹਮਣੇ ਉਹਦੇ ਪਾਪਾ ਬੈਠੇ ਸੀ, ਜਿਨ੍ਹਾਂ ਨੇ ਆਕੜ ਕੇ ਕਿਹਾ, ਅਸੀਂ ਕਦੀ ਆਪਣੀ ਮਾਂ ਦੇ ਸਾਹਮਣੇ ਇੰਨਾ ਨਹੀਂ ਬੋਲੇ ਜਿੰਨਾ ਤੂੰ ਬੋਲਦਾ ਆ। ਤੇਰੀ ਮਾਂ ਜੋ ਕਰੂਗੀ ਆਪਣੇ ਹਿਸਾਬ ਨਾਲ ਉਹ ਚੰਗਾ ਹੀ ਕਰੂਗੀ, ਤਾਂ ਤੈਨੂੰ ਸੱਸ ਬਹੂ ਦੇ ਵਿੱਚ ਬੋਲਣ ਦੀ ਕੀ ਲੋੜ ਆ? ਪਾਪਾ ਦੀ ਗੱਲ ਸੁਣ ਕੇ ਹਰਵਿੰਦਰ ਚੁੱਪ ਹੋ ਗਿਆ, ਪਰ ਉਹਨੇ ਸੋਚ ਲਿਆ ਸੀ ਕਿ ਉਹ ਇਸ ਗੱਲ ਨੂੰ ਇੰਨੀ ਆਸਾਨੀ ਨਾਲ ਨਹੀਂ ਛੱਡੂਗਾ। ਸੰਦੀਪ ਮਨ ਹੀ ਮਨ ਬਹੁਤ ਦੁਖੀ ਹੋ ਰਹੀ ਸੀ। ਉਹਨੇ ਹਰਵਿੰਦਰ ਨੂੰ ਕਿਹਾ, ਚੱਲ ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਪਰ ਉਸ ਨੈਕਲਸ ਨੂੰ ਪਾਉਣ ਦਾ ਤਾਂ ਮੈਂ ਮਨ ਬਣਾ ਲਿਆ ਸੀ, ਮੈਨੂੰ ਪਤਾ ਨਹੀਂ ਸੀ ਕਿ ਇਵੇਂ ਹੋਊਗਾ। ਹਰਵਿੰਦਰ, ਮੈਂ ਤੁਹਾਡੇ ਪੈਸੇ ਲਏ ਆ ਨਾ, ਤਾਂ ਜਦੋਂ ਮੈਂ ਫੇਰਾ ਪਾਉਣ ਘਰ ਜਾਊਂਗੀ ਨਾ, ਤੇ ਜੋ ਮੈਨੂੰ ਵਿਦਾਈ 'ਚ ਮਿਲੂਗਾ ਉਹ ਪੈਸੇ ਮੈਂ ਤੁਹਾਨੂੰ ਵਾਪਸ ਕਰ ਦੂੰਗੀ। ਇਹ ਸੁਣ ਕੇ ਹਰਵਿੰਦਰ ਦੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਉਹਨੇ ਸੰਦੀਪ ਦੇ ਹੱਥ ਫੜ ਕੇ ਕਿਹਾ, ਸੰਦੀਪ ਮੈਨੂੰ ਬੜੀ ਸ਼ਰਮਿੰਦਗੀ ਹੋ ਰਹੀ ਆ ਤੇ ਮੈਨੂੰ ਹੋਰ ਸ਼ਰਮਿੰਦਾ ਨਾ ਕਰ। ਮੈਨੂੰ ਪਤਾ ਆ ਤੇਰੇ ਨਾਲ ਗਲਤ ਹੋਇਆ ਆ, ਮੈਂ ਇਹਦੇ 'ਚ ਤੇਰਾ ਸਾਥ ਜ਼ਰੂਰ ਦਊਂਗਾ। ਮੈਨੂੰ ਪਤਾ ਆ ਕਿ ਮੇਰੇ ਮੰਮੀ ਪਾਪਾ ਗਲਤ ਆ, ਪਰ ਮੈਂ ਸਿੱਧਾ ਬੋਲ ਕੇ ਉਹਨਾਂ ਨੂੰ ਨਹੀਂ ਸਮਝਾ ਸਕਦਾ, ਇਸ ਲਈ ਕੁਝ ਤਾਂ ਕਰਨਾ ਪਊਗਾ। 2 ਦਿਨਾਂ ਬਾਅਦ ਸੰਦੀਪ ਨੇ ਪੱਗ ਫੇਰੇ ਲਈ ਘਰ ਜਾਣਾ ਸੀ। ਉਹਦੇ ਜਾਣ ਦੀ ਸਾਰੀ ਤਿਆਰੀ ਹੋ ਗਈ। ਜਦੋਂ ਹਰਵਿੰਦਰ ਨਾਲ ਚੱਲੀ ਤਾਂ ਹਰਵਿੰਦਰ ਨੇ ਕਿਹਾ ਕਿ ਤੂੰ ਗੱਡੀ 'ਚ ਬਹਿ, ਮੈਂ ਹੁਣੇ ਅੰਦਰੋਂ ਕਮਰੇ 'ਚੋਂ ਹੋ ਕੇ ਆਇਆ। ਤੇ ਸੰਦੀਪ ਬਾਹਰ ਜਾ ਕੇ ਗੱਡੀ 'ਚ ਬਹਿ ਗਈ। ਹਰਵਿੰਦਰ ਜਦੋਂ ਕਮਰੇ ਤੋਂ ਬਾਹਰ ਨਿਕਲਿਆ ਤਾਂ ਉਹਦੇ ਹੱਥ 'ਚ ਇੱਕ ਬੈਗ ਵੇਖ ਕੇ ਗੁਰਮੀਤ ਕੌਰ ਹੈਰਾਨ ਰਹਿ ਗਈ। ਤੂੰ ਉਹਨੂੰ ਸਹੁਰੇ ਛੱਡਣ ਚੱਲਿਆ ਆ ਜਾਂ ਉੱਥੇ ਤੂੰ ਵੀ ਰਹਿਣਾ ਆ ਨਾਲ?
ਇਹ ਸੁਣ ਕੇ ਹਰਵਿੰਦਰ ਨੇ ਕਿਹਾ, "ਮੰਮੀ, ਮੈਂ ਤਾਂ ਸ਼ਾਮ ਨੂੰ ਹੀ ਆ ਜਾਊਂਗਾ ਵਾਪਸ, ਪਰ ਮੈਂ ਸੋਚਿਆ ਕਿ ਇਹ ਸਮਾਨ ਵੀ ਲੈ ਹੀ ਜਾਵਾਂ, ਲੱਗੇ ਹੱਥ ਵਾਪਸ ਕਰ ਹੀ ਆਊਂਗਾ।" ਇਹ ਸੁਣ ਕੇ ਗੁਰਮੀਤ ਕੌਰ ਤੇ ਹਰਵਿੰਦਰ ਦੇ ਪਾਪਾ ਇੱਕ ਦੂਜੇ ਦਾ ਮੂੰਹ ਵੇਖਦੇ ਰਹਿ ਗਏ। ਹਰਵਿੰਦਰ ਦੇ ਪਾਪਾ ਨੇ ਕਿਹਾ, "ਇਹ ਕਿਹੜਾ ਸਮਾਨ ਆ ਜਿਹੜਾ ਤੂੰ ਵਾਪਸ ਕਰਨ ਆਇਆ?" ਤਾਂ ਹਰਵਿੰਦਰ ਨੇ ਕਿਹਾ ਕਿ ਮੰਮੀ, ਇਹ ਉਹ ਸਮਾਨ ਆ ਜਿਹੜਾ ਸੰਦੀਪ ਦੇ ਰਿਸ਼ਤੇਦਾਰਾਂ ਵੱਲੋਂ ਮੈਨੂੰ ਤੋਹਫੇ 'ਚ ਮਿਲਿਆ ਆ। ਜਦੋਂ ਦਾ ਮੈਨੂੰ ਪਤਾ ਲੱਗਾ ਆ ਨਾ ਕਿ ਇਹਦੇ ਤੇ ਸਹੁਰਿਆਂ ਦਾ ਹੱਕ ਹੁੰਦਾ ਆ, ਤਾਂ ਬਸ ਮੈਂ ਵੀ ਇਕੱਠਾ ਕਰਕੇ ਬੈਗ 'ਚ ਪਾ ਲਿਆ ਕਿ ਮੈਂ ਵੀ ਹੁਣ ਵਾਪਸ ਦੇ ਆਊਂਗਾ ਉਹਨਾਂ ਨੂੰ, ਕਿਉਂਕਿ ਇਹਦੇ ਤੇ ਤਾਂ ਮੇਰਾ ਕੋਈ ਹੱਕ ਨਹੀਂ। ਇਹ ਸੁਣ ਕੇ ਗੁਰਮੀਤ ਕੌਰ ਨੇ ਕਿਹਾ ਕਿ ਇਹ ਤੈਨੂੰ ਕਿਹਨੇ ਕਿਹਾ? ਇਹ ਸਮਾਨ ਤਾਂ ਜਵਾਈ ਦਾ ਹੀ ਹੁੰਦਾ ਆ, ਇਹ ਤਾਂ ਤੈਨੂੰ ਤੋਹਫੇ 'ਚ ਮਿਲਿਆ ਆ ਨਾ। ਇਹ ਸੁਣ ਕੇ ਹਰਵਿੰਦਰ ਨੇ ਕਿਹਾ, "ਨਹੀਂ ਮੰਮੀ, ਇਹ ਮੇਰਾ ਕਿਵੇਂ ਹੋ ਸਕਦਾ ਆ? ਇਹ ਤਾਂ ਸੰਦੀਪ ਦੇ ਮੰਮੀ ਪਾਪਾ ਦੇ ਕੀਤੇ ਵਿਹਾਰ ਦੇ ਬਦਲੇ ਲੋਕਾਂ ਨੇ ਉਹਨਾਂ ਨੂੰ ਵਾਪਸ ਕੀਤਾ ਆ ਨਾ। ਐਵੇਂ ਹੀ ਕੋਈ ਕਿਸੇ ਨੂੰ ਥੋੜ੍ਹਾ ਵਾਪਸ ਦੇ ਕੇ ਜਾਂਦਾ ਆ, ਸਾਰਾ ਵਿਹਾਰ ਦੇ ਬਦਲੇ ਹੀ ਮਿਲਦਾ ਆ। ਤੇ ਇੰਨੇ ਸਾਲਾਂ ਤੋਂ ਉਹ ਵੀ ਲੈਣ ਦੇਣ ਕਰਦੇ ਹੀ ਹੋਣੇ ਆ, ਜਿਹੜਾ ਉਹਨਾਂ ਨੂੰ ਇੰਨਾ ਕੁਝ ਵਾਪਸ ਮਿਲ ਗਿਆ। ਤਾਂ ਫਿਰ ਮੈਨੂੰ ਵੀ ਚਾਹੀਦਾ ਆ ਕਿ ਸਾਰਾ ਸਮਾਨ ਇਮਾਨਦਾਰੀ ਨਾਲ ਉਹਨਾਂ ਨੂੰ ਵਾਪਸ ਕਰਕੇ ਆਵਾਂ।" ਇਹ ਸੁਣ ਕੇ ਗੁਰਮੀਤ ਕੌਰ ਅੱਖਾਂ ਪਾੜ ਕੇ ਹਰਵਿੰਦਰ ਵੱਲ ਵੇਖਣ ਲੱਗੀ। ਹੁਣ ਇਹ ਸਾਰੀਆਂ ਗੱਲਾਂ ਸਮਝ ਗਈ ਸੀ ਕਿ ਹਰਵਿੰਦਰ ਕੀ ਕਹਿਣਾ ਚਾਹੁੰਦਾ ਆ। ਹਰਵਿੰਦਰ ਦੇ ਪਾਪਾ ਨੇ ਕਿਹਾ, "ਨਹੀਂ ਪੁੱਤ, ਸਮਾਨ ਲੈ ਕੇ ਜਾਣ ਦੀ ਲੋੜ ਨਹੀਂ, ਇਹ ਤੇਰਾ ਹੀ ਆ।" ਤਾਂ ਹਰਵਿੰਦਰ ਨੇ ਗੁੱਸੇ 'ਚ ਕਿਹਾ ਕਿ ਜਦੋਂ ਸੰਦੀਪ ਨੂੰ ਮੂੰਹ ਵਿਖਾਈ 'ਚ ਮਿਲਿਆ ਸਮਾਨ ਉਹਦਾ ਨਹੀਂ ਹੋ ਸਕਦਾ, ਤਾਂ ਮੈਨੂੰ ਮਿਲੇ ਤੋਹਫੇ ਉਹ ਮੇਰੇ ਕਿਵੇਂ ਹੋ ਸਕਦੇ ਆ ਭਲਾ? ਜੇ ਮੂੰਹ ਦਿਖਾਈ ਦੇ ਸਮਾਨ ਤੇ ਸੰਦੀਪ ਦਾ ਕੋਈ ਹੱਕ ਨਹੀਂ, ਤੇ ਇਹਨਾਂ ਤੋਹਫਿਆਂ ਤੇ ਵੀ ਮੇਰਾ ਕੋਈ ਹੱਕ ਨਹੀਂ। ਇਹਦੇ ਤੇ ਸਿਰਫ ਮੇਰੇ ਸਹੁਰਿਆਂ ਦਾ ਹੀ ਹੱਕ ਆ। ਮੰਮੀ, ਤੂੰ ਭੁੱਲ ਗਈ ਆ ਕਿ ਤੂੰ ਕੱਲ੍ਹ ਮੈਨੂੰ ਕੀ ਕਿਹਾ ਸੀ ਤੇ ਕੀ ਸਿਖਾਇਆ ਸੀ? ਹੁਣ ਤਾਂ ਗੁਰਮੀਤ ਕੌਰ ਅੱਖਾਂ ਨੀਵੀਆਂ ਕਰਕੇ ਇੱਧਰ ਉੱਧਰ ਵੇਖਣ ਲੱਗੀ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੁੰਡੇ ਦਾ ਸਾਹਮਣਾ ਕਿਵੇਂ ਕਰੇ। ਹੁਣ ਉਹਨੂੰ ਆਪਣੇ ਮੁੰਡੇ ਦੇ ਸਾਹਮਣੇ ਸ਼ਰਮਿੰਦਗੀ ਹੋ ਰਹੀ ਸੀ। ਬਾਹਰ ਕਾਰ 'ਚ ਬੈਠੀ ਸੰਦੀਪ ਕਦੋਂ ਦੀ ਹਰਵਿੰਦਰ ਦੇ ਆਉਣ ਦਾ ਇੰਤਜ਼ਾਰ ਕਰਦੀ ਸੀ ਤੇ ਜਦੋਂ ਹਰਵਿੰਦਰ ਨਾ ਗਿਆ ਤਾਂ ਖੁਦ ਹੀ ਕਾਰ 'ਚੋਂ ਨਿਕਲ ਕੇ ਅੰਦਰ ਆ ਗਈ ਤੇ ਅੰਦਰ ਆਉਂਦਿਆਂ ਹੀ ਬੋਲੀ, "ਹਰਵਿੰਦਰ, ਕਦੋਂ ਜਾਣਾ ਆ? ਮੈਂ ਕਦੋਂ ਦੀ ਤੁਹਾਨੂੰ ਬਾਹਰ ਉਡੀਕਦੀ ਆ।" ਤਾਂ ਹਰਵਿੰਦਰ ਨੇ ਕਿਹਾ ਕਿ ਕੁਝ ਨਹੀਂ, ਬਸ ਇਹ ਤੋਹਫੇ ਲੈ ਕੇ ਆ ਰਿਹਾ ਸੀ ਜਿਹੜੇ ਤੇਰੇ ਮੰਮੀ ਪਾਪਾ ਨੇ ਦਿੱਤੇ ਸੀ, ਉਹਨਾਂ ਨੂੰ ਵਾਪਸ ਵੀ ਕਰਨੇ ਆ ਨਾ। ਇਹ ਸੁਣ ਕੇ ਸੰਦੀਪ ਹਰਵਿੰਦਰ ਵੱਲ ਹੈਰਾਨੀ ਨਾਲ ਵੇਖਣ ਲੱਗੀ। ਉਹ ਸਮਝ ਗਈ ਸੀ ਕਿ ਹਰਵਿੰਦਰ ਕੀ ਕਹਿ ਰਿਹਾ ਆ। ਗੁਰਮੀਤ ਕੌਰ ਨੂੰ ਚੁੱਪ ਖੜੇ ਵੇਖ ਕੇ ਹਰਵਿੰਦਰ ਨੇ ਕਿਹਾ ਕਿ ਚੱਲ ਸੰਦੀਪ, ਤੇਰੇ ਘਰ ਇਹ ਸਮਾਨ ਦੇ ਕੇ ਮੈਂ ਆਫਿਸ ਵੀ ਜਾਣਾ ਆ। ਹਰਵਿੰਦਰ ਬੈਗ ਚੁੱਕ ਕੇ ਸੰਦੀਪ ਨਾਲ ਬਾਹਰ ਚਲਾ ਗਿਆ ਤਾਂ ਗੁਰਮੀਤ ਕੌਰ ਨੇ ਦੋਵਾਂ ਨੂੰ ਆਵਾਜ਼ ਦੇ ਕੇ ਰੋਕਿਆ।
ਗੁਰਮੀਤ ਕੌਰ ਦੀ ਆਵਾਜ਼ 'ਚ ਇੱਕ ਨਮੀ ਸੀ, ਜਿਹਨੂੰ ਸੁਣ ਕੇ ਹਰਵਿੰਦਰ ਤੁਰੰਤ ਮੁੜਿਆ ਤੇ ਸੰਦੀਪ ਵੀ ਵੇਖਣ ਲੱਗੀ। ਗੁਰਮੀਤ ਕੌਰ ਦੀਆਂ ਅੱਖਾਂ 'ਚ ਸ਼ਰਮਿੰਦਗੀ ਦੇ ਅੱਥਰੂ ਸੀ। ਉਹਨੇ ਤੁਰੰਤ ਸੰਦੀਪ ਨੂੰ ਜਾ ਕੇ ਕਿਹਾ ਕਿ ਬਹੂ, ਸੱਸ ਬਣਨ ਤੋਂ ਬਾਅਦ ਮੈਂ ਵੀ ਉਹ ਕਰ ਰਹੀ ਸੀ ਜਿਹੜਾ ਕਿਸੇ ਜ਼ਮਾਨੇ 'ਚ ਮੇਰੇ ਨਾਲ ਹੋਇਆ ਸੀ। ਮੈਂ ਭੁੱਲ ਗਈ ਸਾਂ ਕਿ ਤੈਨੂੰ ਵੀ ਓਨਾ ਹੀ ਬੁਰਾ ਲੱਗੂਗਾ ਜਿੰਨਾ ਕਿਸੇ ਜ਼ਮਾਨੇ 'ਚ ਮੈਨੂੰ ਬੁਰਾ ਲੱਗਾ ਸੀ। ਬਿਨਾਂ ਸੋਚੇ ਸਮਝੇ ਮੈਂ ਤੇਰੇ ਨਾਲ ਇਵੇਂ ਕਰ ਰਹੀ ਸਾਂ, ਇਹ ਜਾਣਦੇ ਹੋਏ ਵੀ ਕਿ ਇਹਨਾਂ ਤੋਹਫਿਆਂ 'ਤੇ ਬਹੂ ਦਾ ਹੀ ਹੱਕ ਹੋਣਾ ਚਾਹੀਦਾ ਆ। ਆਖਰ ਵਿਆਹ ਹੋਣ ਦੇ ਕਾਰਨ ਹੀ ਤਾਂ ਇੰਨੇ ਤੋਹਫੇ ਮਿਲਦੇ ਆ। ਬਹੂ ਨੂੰ ਤਾਂ ਲੋਕ ਤੋਹਫੇ ਦੇ ਕੇ ਜਾਂਦੇ ਆ, ਤਾਂ ਫਿਰ ਬਹੂ ਕੋਲੋਂ ਤੋਹਫੇ ਵਾਪਸ ਲੈਣੇ ਕਿੱਥੋਂ ਤੱਕ ਸਹੀ ਆ? ਬਹੂ, ਮੇਰੀ ਅਕਲ 'ਤੇ ਤਾਂ ਪਰਦਾ ਪੈ ਗਿਆ ਸੀ ਜਿਹੜਾ ਮੈਂ ਤੇਰੇ ਬਾਰੇ ਨਹੀਂ ਸੋਚਿਆ। ਦੁਨੀਆਂਦਾਰੀ ਅਲੱਗ ਗੱਲ ਹੁੰਦੀ ਆ ਤੇ ਬਹੂ ਦਾ ਹੱਕ ਅਲੱਗ। ਉਦੋਂ ਹੀ ਹਰਵਿੰਦਰ ਦੇ ਪਾਪਾ ਵੀ ਕਹਿਣ ਲੱਗੇ ਕਿ ਹਾਂ ਬਹੂ, ਤੇਰੀ ਸੱਸ ਠੀਕ ਕਹਿੰਦੀ ਆ। ਮੈਂ ਵੀ ਉਹਦੀ ਗਲਤੀ 'ਚ ਸਾਥ ਦੇ ਰਿਹਾ ਸੀ। ਇੰਨੇ ਸਾਲ ਪਹਿਲਾਂ ਜਦੋਂ ਮੇਰੀ ਮਾਂ ਨੇ ਤੇਰੀ ਸੱਸ ਦੀ ਮੂੰਹ ਦਿਖਾਈ ਦੇ ਤੋਹਫੇ ਰੱਖ ਲਏ ਸੀ ਨਾ, ਤਾਂ ਇਹ ਵੀ ਬਹੁਤ ਰੋਈ ਸੀ। ਪਰ ਸੱਸ ਸਹੁਰਾ ਬਣਦੇ ਹੀ ਇਹ ਸਭ ਭੁੱਲ ਗਏ ਤੇ ਉਹ ਕਰਨ ਲੱਗੇ ਜੋ ਸਾਡੇ ਨਾਲ ਹੋਇਆ। ਬਹੂ, ਅਸੀਂ ਬਹੁਤ ਗਲਤ ਕੀਤਾ ਤੇ ਤੇਰਾ ਦਿਲ ਦੁਖਾਇਆ, ਹੋ ਸਕੇ ਤਾਂ ਸਾਨੂੰ ਮਾਫ ਕਰ ਦੀਂ ਪੁੱਤ। ਜੇ ਹਰਵਿੰਦਰ ਐਵੇਂ ਨਾ ਕਰਦਾ ਤਾਂ ਸ਼ਾਇਦ ਸਾਨੂੰ ਕਦੇ ਸਮਝ ਨਾ ਆਉਂਦਾ ਕਿ ਅਸੀਂ ਤੇਰੇ ਨਾਲ ਕਿੰਨਾ ਗਲਤ ਕਰਨ ਲੱਗੇ ਸਾਂ। ਦੋਵੇਂ ਸੱਸ ਸਹੁਰਾ ਸੰਦੀਪ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਣ ਲੱਗੇ ਤਾਂ ਸੰਦੀਪ ਦੀਆਂ ਵੀ ਅੱਖਾਂ ਭਰ ਆਈਆਂ। ਉਹਨੇ ਦੋਵਾਂ ਦੇ ਹੱਥ ਫੜ ਕੇ ਕਿਹਾ, ਮੰਮੀ ਜੀ, ਪਾਪਾ ਜੀ, ਤੁਹਾਨੂੰ ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਸਮਝ ਤਾਂ ਆ ਗਿਆ ਹੁਣ। ਸੱਚ ਤਾਂ ਇਹ ਆ ਕਿ ਇਹ ਸਭ ਕੁਝ ਮੇਰਾ ਨਹੀਂ ਬਲਕਿ ਸਾਰਿਆਂ ਦਾ ਹੀ ਆ। ਤੁਸੀਂ ਇਹਦੇ 'ਚ ਜੋ ਚਾਹੋ ਰੱਖ ਸਕਦੇ ਹੋ, ਮੈਨੂੰ ਕੋਈ ਪਰੇਸ਼ਾਨੀ ਨਹੀਂ। ਮੈਨੂੰ ਤਾਂ ਬਸ ਉਹ ਅੰਕਲ ਆਂਟੀ ਵਾਲਾ ਨੈਕਲਸ ਚਾਹੀਦਾ ਆ। ਸੰਦੀਪ ਨੇ ਮਾਸੂਮੀਅਤ ਨਾਲ ਐਵੇਂ ਕਿਹਾ ਤਾਂ ਹਰਵਿੰਦਰ ਚੌਂਕ ਕੇ ਉਹਨੂੰ ਵੇਖਣ ਲੱਗਾ ਤੇ ਬੋਲਿਆ, ਸੰਦੀਪ, ਤੇਰਾ ਦਿਮਾਗ ਹਜੇ ਤੱਕ ਉਸੇ ਨੈਕਲਸ ਤੇ ਹੀ ਅੜਿਆ ਆ? ਸੰਦੀਪ ਨੇ ਹੱਸ ਕੇ ਕਿਹਾ ਕਿ ਹਾਂ, ਕਿਉਂਕਿ ਉਹ ਆਪਣੀ ਭੈਣ ਦੇ ਵਿਆਹ ਤੇ ਪਾਉਣਾ ਆ ਨਾ, ਤੇ ਸਾਰਿਆਂ ਨੂੰ ਸਾੜਨਾ ਵੀ ਆ, ਕਿਉਂਕਿ ਉਹ ਨੈਕਲਸ ਬੜਾ ਸੋਹਣਾ ਆ। ਪਾਪਾ ਜੀ ਦੇ ਦੋਸਤ ਨੇ ਬੜਾ ਸੋਹਣਾ ਤੋਹਫਾ ਦਿੱਤਾ ਆ ਜਿਹੜਾ ਮੈਨੂੰ ਬੜਾ ਪਸੰਦ ਆਇਆ ਆ, ਤੇ ਮੈਂ ਤਾਂ ਉਹਦੇ ਲਈ ਰੋਂਦੀ ਸਾਂ। ਸੰਦੀਪ ਨੇ ਇੱਕ ਪਲ 'ਚ ਸਾਰੀ ਗੱਲ ਨੂੰ ਠੰਡਾ ਕਰ ਦਿੱਤਾ ਤੇ ਸਾਰੇ ਉਹਦੇ ਮੂੰਹ ਵੱਲ ਵੇਖਦੇ ਰਹਿ ਗਏ। ਉਸ ਤੋਂ ਬਾਅਦ ਸੰਦੀਪ ਹਰਵਿੰਦਰ ਦੇ ਨਾਲ ਆਪਣੇ ਪੇਕੇ ਚਲੀ ਗਈ। ਪਰ ਰਸਤੇ ਵਿੱਚ ਹਰਵਿੰਦਰ ਨੇ ਕਿਹਾ ਕਿ ਸੱਚ ਦੱਸ, ਕਿ ਤੂੰ ਸਾਰਾ ਸਮਾਨ ਜਾਣ ਤੋਂ ਨਹੀਂ ਰੋਂਦੀ ਸੀ? ਕੀ ਇਹ ਸਿਰਫ ਇੱਕ ਨੈਕਲਸ ਲਈ ਸੀ? ਤਾਂ ਸੰਦੀਪ ਨੇ ਮੁਸਕਰਾ ਕੇ ਕਿਹਾ ਕਿ ਨਹੀਂ ਹਰਵਿੰਦਰ, ਮੈਂ ਤਾਂ ਬਸ ਗੱਲ ਨੂੰ ਠੰਡਾ ਕਰਦੀ ਸੀ। ਮੈਂ ਨਹੀਂ ਚਾਹੁੰਦੀ ਕਿ ਮੇਰਾ ਸੱਸ ਸਹੁਰਾ ਮੇਰੇ ਸਾਹਮਣੇ ਸ਼ਰਮਿੰਦਾ ਹੋਵੇ। ਜਦੋਂ ਉਹਨਾਂ ਨੇ ਆਪਣੀ ਗਲਤੀ ਮੰਨ ਹੀ ਲਈ ਤਾਂ ਉਹਨਾਂ ਨੂੰ ਇੰਨਾ ਸ਼ਰਮਿੰਦਾ ਕਰਨ ਦੀ ਕੀ ਲੋੜ? ਇਸ ਲਈ ਮੈਂ ਉੱਥੇ ਇਵੇਂ ਕਹਿ ਦਿੱਤਾ, ਨਹੀਂ ਤਾਂ ਕਿਸੇ ਕੁੜੀ ਨੂੰ ਚੰਗਾ ਲੱਗੂ ਭਲਾ ਕਿ ਉਹਦੀ ਮੂੰਹ ਦਿਖਾਈ ਦਾ ਸਾਰਾ ਸਮਾਨ ਉਹਦੇ ਹੱਥੋਂ ਲੈ ਲਿਆ ਜਾਵੇ?
ਇਹ ਸੁਣ ਕੇ ਹਰਵਿੰਦਰ ਵੀ ਮੁਸਕਰਾਉਣ ਲੱਗਾ। ਦੋਵਾਂ ਦੀ ਸਮਝਦਾਰੀ ਨਾਲ ਘਰ 'ਚ ਇੱਕ ਕਲੇਸ਼ ਪੈਣ ਤੋਂ ਬਚ ਗਿਆ ਸੀ ਤੇ ਸਾਰੇ ਮਿਲ ਕੇ ਖੁਸ਼ੀ-ਖੁਸ਼ੀ ਰਹਿਣ ਲੱਗੇ ਤੇ ਇੱਕ ਸਕੂਨ ਭਰੀ ਜ਼ਿੰਦਗੀ ਜਿਉਣ ਲੱਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।